ਫਗਵਾੜਾ ਸ਼ਹਿਰ ਵਿੱਚ ਘੁੰਮ ਰਹੀਆਂ ਬੇਸਹਾਰਾ ਗਊਆਂ ਦੀ ਸੰਭਾਲ ਦੇ ਲਈ ਅੱਜ ਸ਼ਿਵਸੈਨਾ ਪੰਜਾਬ ਵੱਲੋਂ ADC ਫਗਵਾੜਾ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਵੱਲੋਂ ਬੇਸਹਾਰਾ ਘੁੰਮ ਰਹੀਆਂ ਸ਼ਹਿਰ ਵਿੱਚ ਗਊਆਂ ਦੇ ਰਹਿਣ ਅਤੇ ਚਾਰੇ ਦਾ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤਾ ਜਾਵੇ। ਫਗਵਾੜਾ ਤੋਂ Doaba Media 18 ਲਈ ਵਿਕਾਸ ਮਨੀ ਦੀ ਰਿਪੋਰਟ।
ਜੈ ਸ਼੍ਰੀ ਰਾਮ ਜੀ, ਜੈ ਗਊ ਮਾਤਾ ਜੀ। ਅੱਜ ਅਸੀਂ ADC ਸਾਹਿਬ ਨੂੰ ਸਾਰੇ ਸਮੂਹ ਹਿੰਦੂ ਸੰਗਠਨਾਂ ਵੱਲੋਂ ਔਰ ਸਾਰੇ ਸ਼ਹਿਰ ਵਾਸੀਆਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਆ ਕਿ ਜਿਹੜੀਆਂ ਫਗਵਾੜੇ ਸ਼ਹਿਰ ਦੇ ਵਿੱਚ ਗਾਈਆਂ ਢੇਰਾਂ ਤੇ ਕੂੜਾ ਖਾਂਦੀਆਂ ਆ ਜਾਂ ਕਈ ਪਿੰਡਾਂ ਵਾਲੇ ਗਾਈਆਂ ਛੱਡ ਜਾਂਦੇ ਆ ਇੱਥੇ, ਬੈਲ ਛੱਡ ਜਾਂਦੇ ਆ, ਅਸੀਂ ਮੰਗ ਪੱਤਰ ਰਾਹੀਂ ਉਹਨਾਂ ਨੂੰ ਮੰਗ ਕੀਤੀ ਆ ਕਿ ਇਹਨਾਂ ਸਾਰਿਆਂ ਨੂੰ ਕਿਸੇ ਗਊਸ਼ਾਲਾ ਦੇ ਵਿੱਚ ਜਗ੍ਹਾ ਦਿੱਤੀ ਜਾਵੇ ਔਰ ਇਹਨਾਂ ਦੇ ਖਾਣ ਪੀਣ ਦਾ ਇੰਤਜ਼ਾਮ ਸਾਰਾ ਉੱਥੇ ਗਊਸ਼ਾਲਾ ਵਿੱਚ ਕੀਤਾ ਜਾਵੇ। ਔਰ ਮੈਡਮ ਜੀ ਨੇ ਕਿਹਾ ਕਿ ਅਸੀਂ ਇਹ ਜਲਦੀ ਤੋਂ ਜਲਦੀ ਸਾਰਾ ਇੰਤਜ਼ਾਮ ਕਰਕੇ ਔਰ ਇਹਨਾਂ ਨੂੰ ਕਿਸੇ ਗਊਸ਼ਾਲਾ ਦੇ ਵਿੱਚ ਪਹੁੰਚਾਵਾਂਗੇ। ਧੰਨਵਾਦ।
ਜੈ ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈ ਗਊ ਮਾਤਾ, ਜੈ ਗੋਪਾਲ। ਅੱਜ ਸਾਰੇ ਫਗਵਾੜੇ ਦੇ ਗਊ ਭਗਤਾਂ ਵੱਲੋਂ ਔਰ ਸਾਰੇ ਹਿੰਦੂ ਸੰਗਠਨਾਂ ਵੱਲੋਂ ਮਿਲ ਕੇ ਇਹ ਮੈਡਮ ADC ਸਾਹਿਬ ਨੂੰ ਇੱਕ ਮੈਮੋਰੈਂਡਮ ਦਿੱਤਾ ਗਿਆ, ਇੱਕ ਐਪਲੀਕੇਸ਼ਨ ਦਿੱਤੀ ਗਈ ਹੈ, ਜਿਹਦੇ ਵਿੱਚ ਇਹ ਬੇਨਤੀ ਕੀਤੀ ਗਈ ਹੈ ਕਿ ਜਿੰਨੀਆਂ ਵੀ ਅਵਾਰਾ ਗਊਆਂ ਸ਼ਹਿਰ ਦੇ ਵਿੱਚ ਸੜਕਾਂ ਦੇ ਉੱਤੇ ਘੁੰਮਦੀਆਂ ਹਨ, ਉਹਨਾਂ ਸਾਰੀਆਂ ਦਾ ਰਹਿਣ ਦਾ ਔਰ ਉਹਨਾਂ ਦੇ ਖਾਣ ਪੀਣ ਦਾ, ਚਾਰੇ ਦਾ ਸਾਰਾ ਇੰਤਜ਼ਾਮ ਪ੍ਰਸ਼ਾਸਨ ਵੱਲੋਂ ਕੀਤਾ ਜਾਵੇ। ਔਰ ਮੈਡਮ ਜੀ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜਲਦੀ ਤੋਂ ਜਲਦੀ ਇਹ ਜਿੱਥੇ ਵੀ ਜਗ੍ਹਾ ਅਵੇਲੇਬਲ ਹੋਏਗੀ, ਉੱਥੇ ਗਊਆਂ ਦਾ ਸਾਰਿਆਂ ਦਾ ਇੰਤਜ਼ਾਮ ਕੀਤਾ ਜਾਊਗਾ। ਅਸੀਂ ਆਸ ਕਰਦੇ ਹਾਂ ਕਿ ਸਾਡੇ ਵੱਲੋਂ ਦਿੱਤੇ ਗਏ ਇਸ ਮੈਮੋਰੈਂਡਮ ਦੇ ਉੱਤੇ ਪ੍ਰਸ਼ਾਸਨ ਵਿਚਾਰ ਕਰੇਗਾ ਔਰ ਜਲਦੀ ਤੋਂ ਜਲਦੀ ਜਿੰਨੀਆਂ ਵੀ ਅਵਾਰਾ ਗਊਆਂ ਸਾਡੇ ਸ਼ਹਿਰ ਦੇ ਵਿੱਚ ਔਰ ਆਲੇ ਦੁਆਲੇ ਸਰਾਊਂਡਿੰਗ ਏਰੀਆ 'ਚ ਘੁੰਮਦੀਆਂ, ਉਹਨਾਂ ਦਾ ਸਾਰਿਆਂ ਦਾ ਰਹਿਣ ਸਹਿਣ ਦਾ ਇੰਤਜ਼ਾਮ ਕੀਤਾ ਜਾਊਗਾ ਜੀ। ਜੈ ਗਊ ਮਾਤਾ, ਜੈ ਗੋਪਾਲ।
ਜੈ ਗੋਪਾਲ। ਅੱਜ ਜਿਵੇਂ ਅਸੀਂ ਅੱਜ ADC ਸਾਹਿਬ ਕੋਲ ਇੱਥੇ ਫਗਵਾੜਾ ਦੇ ਵਿੱਚ ਜੋ ਗਊ ਮਾਤਾ ਜਿਹੜੀ ਸਾਡੀ ਅਵਾਰਾ ਘੁੰਮ ਰਹੀਆਂ ਆ, ਉਹਨਾਂ ਦਾ ਜੋ ਕੂੜੇ ਦੇ ਢੇਰ ਤੋਂ ਵੀ ਉਹਨਾਂ ਦਾ ਕਈ ਵਾਰੀ ਖਾਂਦੇ ਉਹਨਾਂ ਨੂੰ ਦੇਖਿਆ ਗਿਆ ਆ। ਔਰ ਪਿੱਛੇ ਜਿਹੇ ਇੱਕ ਵੀਡੀਓ ਵੀ ਇੱਕ ਹਦੀਆਬਾਦ ਦੀ ਦੇਖਣ ਨੂੰ ਮਿਲੀ ਸੀ ਕਿ ਜਿਹਦੇ ਵਿੱਚ ਉੱਥੇ ਦੇ ਮੁਹੱਲਾ ਵਾਸੀਆਂ ਨੇ ਉਹਨਾਂ ਤੇ ਮਾਰ ਕੇ ਦੌੜਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਕਈ ਤਰ੍ਹਾਂ ਦਾ ਇੱਥੇ ਜਿਹੜੀਆਂ ਅਵਾਰਾ ਗਊ ਘੁੰਮ ਰਹੀਆਂ ਆ, ਉਹਨਾਂ ਦੇ ਦੇਖ ਰੇਖ ਦੇ ਲਈ ਅਸੀਂ ਅੱਜ ADC madam ਨੂੰ ਮੰਗ ਪੱਤਰ ਦੇਣ ਆਏ ਸੀਗੇ, ਸਾਰੇ ਹੀ ਹਿੰਦੂ ਸੰਗਠਨ, ਸਾਰੇ ਹੀ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ। ਔਰ ਮੈਡਮ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਹੈ ਕਿ ਜਲਦ ਤੋਂ ਜਲਦ ਇਹ ਜਿਹੜੀਆਂ ਗਊ ਮਾਤਾ ਆ, ਉਹਨਾਂ ਦਾ ਰਹਿਣ ਦਾ ਔਰ ਉਹਨਾਂ ਦੇ ਖਾਣ ਪੀਣ ਦਾ ਜਿਹੜਾ ਅਰੇਂਜਮੈਂਟ ਕੀਤਾ ਜਾਵੇਗਾ। ਔਰ ਉਹਨਾਂ ਨੇ ਕਿਹਾ ਕਿ ਜਿੱਦਾਂ ਅਸੀਂ ਉਹਨਾਂ ਨੂੰ ਇਹ ਵੀ ਸੁਝਾਅ ਦਿੱਤਾ ਸੀ ਕਿ ਸੁਲਤਾਨਪੁਰ ਲੋਧੀ ਜੋ ਸਰਕਾਰ ਦੀ ਸਰਕਾਰੀ ਜਿਹੜੀ ਗਊਸ਼ਾਲਾ ਆ, ਉਹਦੇ ਵਿੱਚ ਇਹਨਾਂ ਦਾ ਅਰੇਂਜਮੈਂਟ ਕੀਤਾ ਜਾਵੇ। ਉਹਨਾਂ ਨੇ ਸਾਨੂੰ ਕਿਹਾ ਹੈ ਕਿ ਜਾਂ ਲੁਧਿਆਣਾ ਜਾਂ ਨਵਾਂ ਸ਼ਹਿਰ ਉਹਨਾਂ ਦੇ DC ਸਾਹਿਬ ਨਾਲ ਗੱਲ ਕਰਕੇ ਜੇ ਸਾਡੀ ਹੋ ਸਕੇ ਤਾਂ ਅਸੀਂ ਉੱਧਰ ਵੀ ਜਾਂ ਜਿੱਥੇ ਵੀ ਕਰਾਂਗੇ, ਅਸੀਂ ਉਹਦਾ ਟਰਾਂਸਫਰ ਕਰਨ ਦਾ, ਜਲਦ ਤੋਂ ਜਲਦ ਗਊ ਮਾਤਾ ਨੂੰ ਉੱਥੇ ਪਹੁੰਚਾਉਣ ਦਾ ਜਿਹੜਾ ਹੈ ਉਹ ਯਤਨ ਕਰਾਂਗੇ। ਸੋ ਅਸੀਂ ਇਹੀ ਅਪੀਲ ਫਿਰ ਇੱਕ ਵਾਰੀ ਕਰਦੇ ਹਾਂ ਔਰ ਸ਼ਹਿਰ ਵਾਸੀਆਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਜਿੱਥੇ ਜਿੱਥੇ ਵੀ ਜੋ ਜੋ ਆਪਾਂ ਸਹਿਯੋਗ ਕਰ ਸਕਦੇ ਹਾਂ, ਸਾਰੇ ਇਸ ਸਹਿਯੋਗ ਦੇ ਵਿੱਚ ਸਾਰੇ ਸ਼ਹਿਰ ਵਾਸੀ ਇਕਜੁੱਟ ਹੋ ਕੇ ਆਪਾਂ ਇਸ ਸਹਿਯੋਗ ਸਾਰੇ ਸਹਿਯੋਗ ਕਰੀਏ। ਬਹੁਤ ਬਹੁਤ ਧੰਨਵਾਦ। ਜੈ ਗਊ ਮਾਤਾ, ਜੈ ਗੋਪਾਲ।
ਜੀ ਮੈਡਮ, ਕਿਸ ਮਾਮਲੇ 'ਚ ਮੰਗ ਪੱਤਰ ਦਿੱਤਾ?
ਅੱਜ ਸਮੂਹ ਹਿੰਦੂ ਸੰਗਠਨ ਫਗਵਾੜਾ ਵੱਲੋਂ ਗਊ ਰਕਸ਼ਕ ਲਈ ਮੰਗ ਪੱਤਰ ਦਿੱਤਾ ਗਿਆ ਹੈ। ਜਿਵੇਂ ਕਿ ਅਵਾਰਾ ਗਊਆਂ ਘੁੰਮਦੀਆਂ, ਉਹਨੂੰ ਸਹਾਰਾ ਦੇਣ ਲਈ, ਉਹਨਾਂ ਨੂੰ ਜਗ੍ਹਾ ਦੇਣ ਲਈ ਇਹਦੇ ਮੰਗ ਪੱਤਰ ਦਿੱਤਾ ਗਿਆ ਹੈ ਤੇ ਪੂਰਾ ਐਡਮਿਨਿਸਟ੍ਰੇਸ਼ਨ ਇਹਦੇ ਜ਼ੋਰ ਨਾਲ ਇਹਦੇ ਵਿੱਚ ਕੰਮ ਕਰੇਗਾ ਤੇ ਕੋਸ਼ਿਸ਼ ਕਰੇਗਾ ਕਿ ਕੋਈ ਵੀ ਗਊ ਅਵਾਰਾ ਨਾ।
ਫਗਵਾੜੇ ਦੇ ਵਿੱਚ ਜਿਹੜੀਆਂ ਗਊਸ਼ਾਲਾ ਹੈਗੀਆਂ ਵਾ, ਉਹਦੇ ਵਿੱਚ ਜਿੱਦਾਂ ਰਾਵਲਪਿੰਡੀ ਹੈਗੀ ਆ, 80 ਖੇਤ ਹੈਗੇ ਆ, ਕਾਫੀ ਥਾਂ ਹੈਗੀ ਆ, ਉੱਥੇ ਕੋਈ ਪ੍ਰਬੰਧ ਕੀਤੇ ਜਾਊਗੇ?
ਚੈੱਕ ਕਰ ਲੈਂਦੇ ਹਾਂ, ਜੋ ਵੀ ਪ੍ਰਬੰਧ ਕੀਤੇ ਜਾਣੇ ਆ ਉਹ ਕੋਸ਼ਿਸ਼ ਕਰ ਲੈਂਦੇ ਹਾਂ ਕਿ ਫਗਵਾੜੇ ਵਿੱਚ ਹੀ ਕੀਤੇ ਜਾਣ।
ਹਾਂਜੀ।